ਤੇ ਉਸ ਗਾਣੇ ਦੀ ਯਾਦ ਆਈ ਆ ਕਿ ਬੈਠ ਬੁੱਢੇ ਦੇ ਟਾਂਗੇ ਤੇ ਤੈਨੂੰ ਸੈਰ ਕਰਾਉਣਾ ਵਾਂ। ਤੇ ਮੈਂ ਕਾਰਪੋਰੇਸ਼ਨ ਦੇ ਅਧਿਕਾਰੀਆਂ ਨੂੰ ਇਹ ਕਹਿਣਾ ਵਾਂ ਕਿ ਆਓ Azad Lok Channel ਦੇ ਨਾਲ ਤੁਹਾਨੂੰ ਛੱਪੜ ਦਿਖਾਉਂਦੇ ਆ।
ਇਹ ਤੋਂ ਮੇਰੇ ਇਹ ਤੋਂ ਇਤਿਹਾਸਕ ਰੋਡ ਕੋਈ ਨਹੀਂ ਹੋਣਾ, ਸ਼ੇਰਸ਼ਾਹ ਸੂਰੀ ਮਾਰਗ ਕਹਿੰਦੇ ਇਹਨੂੰ। ਤੇ ਇਹ ਇਹ ਰੋਡ ਦੀ ਹਾਲਾਤ ਵੇਖੋ ਤੁਸੀਂ, ਡੇਲੀ ਇੱਥੇ ਕੋਈ ਨਾ ਕੋਈ ਐਕਸੀਡੈਂਟ, ਕੋਈ ਬੱਚਾ, ਕੋਈ ਬੀਬੀ, ਡੇਲੀ ਕੋਈ ਨਾ ਕੋਈ ਇੱਥੇ ਡਿੱਗ ਪੈਂਦਾ ਜਾਂ ਕਿਸੇ ਨਾ ਕਿਸੇ ਨੂੰ ਸੱਟ ਲੱਗਦੀ ਆ।
ਤੁਸੀਂ ਦੇਖ ਰਹੇ ਹੋ Azad Lok Channel ਔਰ ਅੱਜ ਅਸੀਂ ਪਹੁੰਚੇ ਹਾਂ ਇਤਿਹਾਸਕ ਰੋਡ ਸ਼ੇਰਸ਼ਾਹ ਸੂਰੀ ਰੋਡ, ਜੋ ਸ਼੍ਰੀ Amritsar ਸਾਹਿਬ ਦੇ chheharta ਕਸਬੇ ਵਿੱਚ ਪੈਂਦੀ ਹੈ ਸ਼ੇਰਸ਼ਾਹ ਸੂਰੀ ਰੋਡ। ਉੱਥੇ ਅੱਜ ਅਸੀਂ ਪਹੁੰਚੇ ਹਾਂ ਔਰ ਜੋ ਸ਼ੇਰਸ਼ਾਹ ਸੂਰੀ ਰੋਡ ਪੁਰਾਣੇ ਇੱਕ ਮਹਾਰਾਜੇ ਦੇ ਨਾਮ ਤੇ ਰੱਖੀ ਗਈ ਸੀ ਔਰ ਉਹਦੇ ਹਾਲਾਤ ਅੱਜ ਤੁਹਾਨੂੰ ਦਿਖਾਉਣ ਵਾਸਤੇ ਇੱਥੇ ਪਹੁੰਚੇ ਹਾਂ ਕਿ ਉਹਨਾਂ ਸੜਕਾਂ ਦੇ ਕੀ ਹਾਲਾਤ ਬਣੇ ਹੋਏ ਨੇ। ਅੱਜ ਇਸ ਸੜਕ ਨੂੰ ਦੇਖ ਕੇ ਤੇ ਉਸ ਗਾਣੇ ਦੀ ਯਾਦ ਆਈ ਆ ਕਿ ਬੈਠ ਬੁੱਢੇ ਦੇ ਟਾਂਗੇ ਤੇ ਤੈਨੂੰ ਸੈਰ ਕਰਾਉਣਾ ਵਾਂ। ਤੇ ਮੈਂ ਕਾਰਪੋਰੇਸ਼ਨ ਦੇ ਅਧਿਕਾਰੀਆਂ ਨੂੰ ਇਹ ਕਹਿਣਾ ਵਾਂ ਕਿ ਆਓ Azad Lok Channel ਦੇ ਨਾਲ ਤੁਹਾਨੂੰ ਛੱਪੜ ਦਿਖਾਉਂਦੇ ਆ। ਆਮ ਲੋਕ ਜੋ ਇੱਥੋਂ ਲੰਘਦੇ ਨੇ, ਉਹਨਾਂ ਦਾ ਕਹਿਣਾ ਹੈ ਕਿ ਇਸ ਏਰੀਏ ਦੇ ਵਿੱਚੋਂ MLA ਸਾਹਿਬ ਵੀ ਲੰਘਦੇ ਨੇ, ਇਸ ਏਰੀਏ ਦੇ ਵਿੱਚੋਂ ਕੌਂਸਲਰ ਵੀ ਇੱਥੋਂ ਲੰਘਦੇ ਨੇ ਔਰ ਵੱਖ-ਵੱਖ ਪਾਰਟੀਆਂ ਦੇ ਆਗੂ ਜੋ ਕਿ ਆਪਣੀਆਂ ਪਾਰਟੀਆਂ ਨੂੰ ਰਿਪਰੈਜ਼ੈਂਟ ਕਰਦੇ ਨੇ, ਕੋਈ ਸਾਬਕਾ ਕੌਂਸਲਰ ਵੀ ਨੇ, ਉਹ ਸਾਰੇ ਇੱਥੋਂ ਗੁਜ਼ਰਦੇ ਨੇ, ਪਰ ਇਸ ਪਾਣੀ ਦੇ ਵਿੱਚ ਡਿੱਗਦੇ ਹੋਏ ਨਿਕਲ ਜਾਂਦੇ ਆ, ਪਰ ਆਪਣੀ ਆਵਾਜ਼ ਕੋਈ ਬੁਲੰਦ ਨਹੀਂ ਕਰਦਾ। ਔਰ ਲੋਕਾਂ ਦਾ ਕਹਿਣਾ ਹੈ ਕਿ ਵੀ ਇੱਥੇ ਰੋਜ਼ ਕੋਈ ਨਾ ਕੋਈ ਐਕਸੀਡੈਂਟ ਹੁੰਦਾ, ਇੱਥੇ ਗੱਡੀਆਂ ਫਸਦੀਆਂ ਨੇ, ਰਿਕਸ਼ੇ ਉਲਟ ਜਾਂਦੇ ਆ, ਇਹ ਈ ਰਿਕਸ਼ੇ ਉਲਟ ਜਾਂਦੇ ਆ। ਕਈ ਵਾਰ ਇੱਥੇ ਸਾਡੀਆਂ ਮਾਤਾਵਾਂ ਭੈਣਾਂ ਵੀ ਡਿੱਗ ਕੇ ਜ਼ਖਮੀ ਹੋਈਆਂ ਨੇ, ਪਰ ਕਾਰਪੋਰੇਸ਼ਨ ਦੇ ਅਧਿਕਾਰੀ ਔਰ ਕਰਮਚਾਰੀ ਇਸ ਵੱਲ ਕੋਈ ਵੀ ਧਿਆਨ ਨਹੀਂ ਦੇ ਰਹੇ। ਹਾਂਜੀ ਭਾਜੀ, ਕੀ ਤੁਹਾਡਾ ਨਾਮ ਹੈ ਔਰ ਕੀ ਕਹਿਣਾ ਚਾਹੋਗੇ ਤੁਸੀਂ ਇਸ ਬਾਰੇ?
ਇਹ ਮੇਰਾ ਨਾਮ ਕੁਲਵਿੰਦਰ ਸਿੰਘ ਆ ਤੇ ਆਪਾਂ ਦੇਖ ਰਹੇ ਹਾਂ ਕਿ ਆਹ ਜਿਹੜਾ ਸਭ ਤੋਂ ਇਤਿਹਾਸਕ ਰੋਡ ਆ ਆਪਣੇ ਪੰਜਾਬ ਦੀ ਹਿਸਟਰੀ ਦਾ, ਜਿਹੜੀ ਆਪਣੇ ਪੰਜਾਬ ਦੀ ਹਿਸਟਰੀ ਆ, ਇਹ ਤੋਂ ਮੇਰੇ ਇਹ ਤੋਂ ਇਤਿਹਾਸਕ ਰੋਡ ਕੋਈ ਨਹੀਂ ਹੋਣਾ, ਸ਼ੇਰਸ਼ਾਹ ਸੂਰੀ ਮਾਰਗ ਕਹਿੰਦੇ ਇਹਨੂੰ। ਤੇ ਇਹ ਇਹ ਰੋਡ ਦੀ ਹਾਲਾਤ ਵੇਖੋ ਤੁਸੀਂ, ਡੇਲੀ ਇੱਥੇ ਕੋਈ ਨਾ ਕੋਈ ਐਕਸੀਡੈਂਟ, ਕੋਈ ਬੱਚਾ, ਕੋਈ ਬੀਬੀ, ਡੇਲੀ ਕੋਈ ਨਾ ਕੋਈ ਇੱਥੇ ਡਿੱਗ ਪੈਂਦਾ ਜਾਂ ਕਿਸੇ ਨਾ ਕਿਸੇ ਨੂੰ ਸੱਟ ਲੱਗਦੀ ਆ। ਤੇ ਜੇ ਆਪਾਂ ਇਹੋ ਜਿਹੇ ਰੋਡ ਹੀ ਨਹੀਂ ਬਣਾਉਣੇ ਤੇ ਫਿਰ ਆਪਾਂ ਕਰਨਾ ਕੀ ਆਪਾਂ? ਮੈਂ ਮੇਰੀ ਗੁਜ਼ਾਰਿਸ਼ ਆ ਸਰਕਾਰ ਅੱਗੇ, ਹਰ ਬੰਦੇ ਅੱਗੇ ਕਿ ਇਹ ਰੋਡ ਜੇ ਆਪਾਂ ਇਹੋ ਜਿਹਾ ਰੋਡ ਨਹੀਂ ਨਾ ਬਣਾ ਸਕਦੇ ਮਾਰਗ, ਫਿਰ ਆਪਾਂ ਛੋਟੀਆਂ ਗਲੀਆਂ ਤੇ ਛੋਟੇ ਮਾਰਗ ਤੇ ਕੀ ਬਣਾ ਸਕਦੇ ਹਾਂ ਜੀ?
ਕਿੰਨੀ ਦੇਰ ਤੋਂ ਇਹ ਸੜਕਾਂ ਭਾਜੀ ਇਸ ਤਰ੍ਹਾਂ ਹੀ ਟੁੱਟੀਆਂ ਹੋਈਆਂ?
ਇਹ ਤਿੰਨ ਚਾਰ ਮਹੀਨੇ ਤਾਂ ਮੈਨੂੰ ਹੋ ਗਏ, ਜਦੋਂ ਦਾ ਆਪਣਾ ਬਾਰਿਸ਼ ਦਾ ਮੌਸਮ ਆਇਆ ਉਦੋਂ ਦੀ ਟੁੱਟੀ ਹੈ। ਮਤਲਬ ਅਜੇ ਬਣੀ ਨੂੰ ਵੀ ਕੋਈ ਸਾਲ ਵੀ ਨਹੀਂ ਹੋਇਆ ਬਣੀ ਨੂੰ, ਤੇ ਇਹ ਤਿੰਨ ਚਾਰ ਮਹੀਨੇ ਤੋਂ ਲਗਾਤਾਰ ਹੀ ਇਸ ਤਰ੍ਹਾਂ ਵਾ, ਕੋਈ ਨਾ ਕੋਈ ਇੱਥੇ ਬੀਬੀ, ਬੱਚਾ ਜਾਂ ਬੰਦੇ ਦੇ ਸੱਟ ਲੱਗਦੀ ਰਹਿੰਦੀ ਹੈ ਜੀ।
ਇਸ ਬਾਰੇ ਤੁਸੀਂ ਆਪਣੇ ਇਲਾਕੇ ਦੇ ਕੌਂਸਲਰ ਸਾਹਿਬ ਔਰ ਜਾਂ MLA ਜਾਂ ਕਾਰਪੋਰੇਸ਼ਨ ਦੇ ਅਧਿਕਾਰੀਆਂ ਦੇ ਨਾਲ ਕਦੀ ਕੋਈ ਐਪਲੀਕੇਸ਼ਨ ਵਗੈਰਾ ਜਾਂ ਕੋਈ ਆਪਣੀ ਜੋ ਵੀ ਤੁਹਾਡੀ ਸ਼ਿਕਾਇਤ ਹੈ ਉਹ ਲੈ ਕੇ ਉੱਥੇ ਪਹੁੰਚਣ ਦੀ ਅ, ਕੋਸ਼ਿਸ਼ ਕੀਤੀ ਤੁਸੀਂ?
ਹਾਂਜੀ, ਬਹੁਤ ਵਾਰੀ ਜੀ, ਬ- ਬਹੁਤ ਵਾਰੀ ਕੋਸ਼ਿਸ਼ ਕੀਤੀ ਆ। ਇੱਥੇ ਕੌਂਸਲਰ ਸਾਹਿਬ, MLA ਸਾਹਿਬ ਆ ਇੱਥੇ ਮਾ- ਲਾਗੇ ਹੀ ਆਪਣੇ ਅਕਾਲੀ ਦਲ ਦੇ ਕੌਂਸਲਰ ਰਹੇ ਆ, ਆਪਣਾ ਬਾਰ-ਬਾਰ ਭਲਵਾਨਾਂ ਦੇ ਘਰ ਆ ਜੀ, ਉਹਨਾਂ ਕੋਲ ਵੀ ਜਾਂਦੇ ਰਹੇ ਆ, ਪਰ ਕੋਈ ਇੱਥੇ ਕਿਸੇ ਕੋਈ ਸਾਰ ਨਹੀਂ ਸੁਣਦਾ ਕਿਸੇ ਦੀ, ਨਾ ਕੋਈ ਕੋਈ ਗੱਲ ਸੁਣਦਾ ਵਾ। ਤੇ ਵੇਖ ਲਓ ਜੀ, ਇਹ ਇਹੋ ਜਿਹਾ ਮਾਰਗ ਹੈ, ਇੱਥੋਂ ਖੁਦ ਕੌਂਸਲਰ, ਖੁਦ MLA ਤੱਕ ਲੰਘਦੇ ਹੋਣਗੇ, ਪਰ ਇਹਨਾਂ ਨੇ ਕੋਈ ਮਤਲਬ ਨਹੀਂ, ਕੋਈ ਵੇਖ ਕੇ ਕੋਈ ਗੱਲ ਨਹੀਂ ਕੋਈ ਕਿਸੇ ਨੂੰ। ਇਹ ਤਾਂ ਕਿ ਹੁਣ ਮੀਡੀਆ ਦਾ ਸਹਾਰਾ ਜੀ, ਮੀਡੀਆ ਜੇ ਆ ਕੇ ਆਪਣਾ ਕਰੇ ਇੱਥੇ ਕੋਈ ਕੰਮ ਤੇ ਫੇਰ ਹੀ ਆ ਜੀ।
ਸਾਡੇ ਨਾਲ ਜੁੜੇ ਨੇ ਸਰਦਾਰ ਸੰਦੀਪ ਸਿੰਘ ਜੀ ਖਾਲਸਾ, ਜੋ ਕਿ ਉੱ- ਉੱਘੇ ਸਮਾਜ ਸੇਵਕ ਨੇ, ਉਹ ਵੀ ਇਸ ਸੜਕ ਦੇ ਬਾਰੇ ਕੁਝ ਕਹਿਣਾ ਚਾਹਣਗੇ। ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭਾਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਜੀ, ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ ਜੋ ਤੁਹਾਡੇ ਇੱਥੇ ਏਰੀਏ ਦੇ ਹਾਲਾਤ ਬਣੇ ਨੇ?
ਜੀ, ਬਹੁਤ ਮਾੜੇ ਹਾਲਾਤ ਨੇ। ਆਪਾਂ ਤੇ ਨਿੱਤ ਹੀ ਲੰਘਣਾ ਹੁੰਦਾ ਰੋਜ਼ ਹੀ ਇੱਧਰੋਂ, ਤੇ ਬਹੁਤ ਇੱਥੇ ਤੇ ਫਿਰ ਬਹੁਤ ਐਕਸੀਡੈਂਟ ਹੁੰਦੇ, ਲੋਕੀ ਡਿੱਗ ਜਾਂਦੇ ਆ। ਬਹੁਤ ਹੈਲਪ ਵੀ ਕਰੀਦੀ ਉਹਨਾਂ ਨੂੰ, ਚੁੱਕੀ ਦਾ ਵਾ, ਕਿਸੇ ਵੇਲੇ ਕਈਆਂ ਦੇ ਸੱਟਾਂ ਵਗੈਰਾ ਲੱਗ ਜਾਂਦੀਆਂ, ਥੋੜਾ ਬਹੁਤਾ ਉਹਨਾਂ ਦਾ ਜਿੰਨਾ ਟ੍ਰੀਟਮੈਂਟ ਹੁੰਦਾ ਉਹ ਵੀ ਕਰਵਾ ਕੇ ਦੇਈਦਾ ਵਾ, ਤੇ ਉਹ ਸਰਕਾਰ ਨੂੰ ਕੋਸਦੇ ਹੋਏ ਜਾਂਦੇ ਭਾਜੀ ਜਦੋਂ ਵੀ ਜਾਂਦੇ ਆ।
ਤੇ ਪਰ ਖਾਲਸਾ ਜੀ, ਤੁਹਾਨੂੰ ਠੀਕ ਨਹੀਂ ਲੱਗਦਾ ਕਿ ਵੀ ਜਿਸ ਤਰ੍ਹਾਂ ਅਹ, ਸ਼ਹਿਰਾਂ ਦੇ ਵਿੱਚ ਛੱਪੜ ਖਤਮ ਹੋ ਚੁੱਕੇ ਆ, ਜਿਹੜਾ ਆਪਣੇ ਪੇਂਡੂ ਏਰੀਏ ਸੀ ਉਹ ਬਦਲ ਕੇ ਸ਼ਹਿਰੀ ਟੱਚ ਹੋ ਚੁੱਕੇ ਨੇ, ਔਰ ਆਪਣੇ ਬੱਚੇ ਅਕਸਰ ਜਦੋਂ ਕੋਈ ਛੱਪੜ ਦੀ ਗੱਲ ਕਰੀਏ ਉਹ ਯਾਦ ਕਰਦੇ ਆ ਕਿ ਛੱਪੜ, ਪੁੱਛਦੇ ਆ ਕੁਐਸਚਨ ਕਿ ਛੱਪੜ ਕੀ ਹੁੰਦਾ, ਤੇ ਪੰਜਾਬ ਸਰਕਾਰ ਜਾਂ ਜ- ਕਾਰਪੋਰੇਸ਼ਨ ਦੇ ਅਧਿਕਾਰੀ ਆਪਾਂ ਨੂੰ ਛੱਪੜਾਂ ਦੇ ਦਰਸ਼ਨ ਕਰਾ ਰਹੇ ਆ, ਤੁਹਾਨੂੰ ਮਤਲਬ ਵਧੀਆ ਫੀਲ ਨਹੀਂ ਹੁੰਦਾ?
ਜੀ ਜੀ। ਤੋਹਫਾ ਦਿੱਤਾ ਜੀ, ਛੱਪੜ ਦਾ ਤੋਹਫਾ ਮਿਲਿਆ ਆਪਾਂ ਨੂੰ ਜੀ, ਕਿਉਂਕਿ ਇਸ ਤੋਂ ਵੱਡੀ ਕਿਹੜੀ ਗੱਲ ਹੋ ਸਕਦੀ ਹੈ। ਇਹ ਇਤਿਹਾਸਕ ਰੋਡ ਆ ਤੇ ਤੋਹਫਾ ਹੀ ਕਹਿ ਸਕਦੇ ਆ ਇਹਨੂੰ, ਕਿਉਂਕਿ ਇੰਨੇ ਸਾਲਾਂ ਤੋਂ ਬਣਦਾ ਨਹੀਂ ਪਿਆ। ਇਹ ਸਰਕਾਰ ਵੱਲੋਂ ਤੋਹਫਾ ਵਾ ਆਮ ਜਨਤਾ ਨੂੰ।
ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ?
ਗੁਰਵਿੰਦਰ ਸਿੰਘ ਜੀ।
ਗੁਰਵਿੰਦਰ ਸਿੰਘ ਜੀ, ਅ, ਤੁਸੀਂ ਇਸ ਸੜਕ ਤੋਂ ਨਿਕਲ ਕੇ ਆਏ ਹੋ, ਇਹ ਤੁਹਾਨੂੰ ਸੜਕ ਨਜ਼ਰ ਆ ਰਹੀ ਹੈ ਜਾਂ ਇਸ ਤਰ੍ਹਾਂ ਮਹਿਸੂਸ ਹੁੰਦਾ ਕਿ ਛੱਪੜ ਦੇ ਵਿੱਚੋਂ ਨਿਕਲ ਕੇ ਆਏ ਹੋ?
ਹਾਂਜੀ। ਛੱਪੜ 'ਚੋਂ ਹੀ ਲੰਘ ਰਹੇ ਆ ਜੀ, ਪਾਣੀ ਬਹੁਤ ਹੈ ਇੱਥੇ। ਸਰਕਾਰ ਨੂੰ ਕਰਨਾ ਚਾਹੀਦਾ ਜੀ ਇਹ ਸੜਕਾਂ ਦਾ ਜੋ ਵੀ ਆ, ਮਤਲਬ ਇਹਨਾਂ ਨੂੰ ਬਣਾਉਣਾ ਚਾਹੀਦਾ। ਇਹ ਤਾਂ ਲੰਘਿਆ ਨਹੀਂ ਜਾ ਰਿਹਾ ਇੱਧਰੋਂ।
ਬੜਾ ਪੁਰਾਣਾ ਰੋਡ ਆ, ਇਤਿਹਾਸੀ ਰੋਡ ਆ ਇਹ, ਮਹਾਰਾਜ ਦਾ ਰਣਜੀਤ ਸਿੰਘ ਵੇਲੇ ਦਾ ਰੋਡ ਆ, ਪਰ ਇਸ ਰੋਡ ਤੇ ਉਹ ਗੱਲਬਾਤ ਨਹੀਂ ਹੈਗੀ ਜਿਹੜੀ ਚਾਹੀਦੀ ਆ। ਜਿਹੜਾ ਲੰਘਦਾ ਬਾਹਰੋਂ ਆਉਂਦਾ ਉਹ ਗਾਲਾਂ ਹੀ ਕੱਢਦਾ ਜਾਂਦਾ, ਕਿਹੜਾ ਇੱਥੇ ਕੌਂਸਲਰ ਵਾਲੇ ਆ, ਕਿਹੜਾ ਇੱਥੇ MLA ਆ, ਸਭ ਲੋਕੀ ਗਾਲਾਂ ਹੀ ਕੱਢਦੇ ਆ। ਇੱਕ ਇਹੋ ਜਿਹਾ ਇਲਾਕਾ ਕਦੀ ਵੇਖਿਆ ਨਹੀਂ ਜਿਹੋ ਜਿਹਾ ਇਹ ਇਲਾਕਾ।
ਕੁਝ ਲੋਕਾਂ ਦਾ ਤੇ ਕਹਿਣਾ ਕਿ ਇੱਥੋਂ MLA ਸਾਹਿਬ ਦਾ ਵੀ ਲੰਘਣਾ ਹੁੰਦਾ ਹੈ, ਕੌਂਸਲਰਾਂ ਦਾ ਵੀ ਲੰਘਣਾ ਹੁੰਦਾ ਹੈ।
ਸਾਰਿਆਂ ਦਾ ਲੰਘਣ ਦਾ ਹੁੰਦਾ, ਲੀਡਰਾਂ ਨੇ ਵੀ ਲੰਘਣਾ, ਪਬਲਿਕ ਨੇ ਵੀ ਲੰਘਣਾ, ਸਾਰਿਆਂ ਲੰਘਣਾ, ਪਰ ਬੜਾ ਰੋਡ ਚੰਗਾ ਨਹੀਂ ਹੈਗਾ। ਕੋਈ ਗੱਲ ਨਹੀਂ ਸੁਣਦਾ, ਨਾ ਕੋਈ ਇੱਧਰਲਾ ਕੌਂਸਲਰ ਸੁਣਦਾ, ਨਾ ਕੋਈ ਇੱਧਰਲੇ ਸੁਣਦਾ।
ਦੋ ਹਜ਼ਾਰ ਸਤਾਈ ਦੇ ਇਲੈਕਸ਼ਨ ਆਉਣ ਵਾਲੇ ਹੀ ਹੈ, ਬਦਲਾਵ ਦਾ ਨਾਅਰਾ ਦੇ ਕੇ ਉਹਨਾਂ ਨੇ ਚੰਗਾ ਬਦਲਾਵ ਸਰਕਾਰ ਨੇ ਕੀਤਾ, ਤੇ ਤੁਸੀਂ ਵੋਟਾਂ ਪਾ ਕੇ ਫਿਰ ਇਹਨਾਂ ਕੋ ਆਸ ਰੱਖੋਗੇ ਜੀ?
ਨਹੀਂ, ਮੈਂ ਤੇ ਇਕੱਲਾ ਨਹੀਂ ਇਹ ਗੱਲ ਆ ਸਕਦਾ, ਸਾਰੇ ਲੋਕੀ ਆਂਦੇ ਵੀ ਕੋਈ ਵੀ ਲੀਡਰ ਜਿਹੜਾ ਵਾ ਸਭ ਆਪਣੇ ਮਤਲਬ ਪ੍ਰੈਸ ਹੀ ਆ, ਕੋਈ ਚੰਗਾ ਕੰਮ ਨਹੀਂ ਕਰਦਾ। ਜਿਹੜਾ ਵੀ ਆਉਂਦਾ ਉਹ ਗੱਲਾਂ ਬਾਤਾਂ ਸੁਣ ਕੇ ਵੋਟਾਂ ਲੈ ਕੇ ਭੱਜ ਜਾਂਦਾ। ਇਹੋ ਗੱਲਾਂ ਆਂਦੇ ਲੋਕ।
ਠੀਕ ਹੈ ਜੀ। ਇੱਕ ਇਤਿਹਾਸਕ ਰੋਡ ਦਾ ਇਹ ਹਾਲ ਹੈ, ਇਤਿਹਾਸਕ ਰੋਡਾਂ ਦਾ ਅਗਰ ਇਹ ਹਾਲ ਹੈ ਤੇ ਕਾਰਪੋਰੇਸ਼ਨ ਔਰ ਪੰਜਾਬ ਸਰਕਾਰ ਦੇ ਜੋ ਬਦਲਾਵ ਦੇ ਨਾਅਰੇ ਸੀ ਉਹ ਕਿੱਥੇ ਆ, ਪੁੱਛਦਾ ਹੈ Azad Lok Channel.